ਸਵਾਗਤ ਹੈ PTC News ਤੇ ਸਾਰੇ ਦਰਸ਼ਕਾਂ ਦਾ। ਇਸ ਵਕਤ ਲਗਾਤਾਰ Sultanpurlodhi ਦੇ ਪਿੰਡਾਂ ਦੇ ਵਿੱਚ ਹੜ੍ਹਾਂ ਦੀ ਮਾਰ ਜਾਰੀ ਹੈ, ਪਰ ਕੁਦਰਤ ਵੀ ਜਿਹੜਾ ਹੈ ਕਿ ਆਪਣਾ ਉਹ ਜਿਸ ਤਰੀਕੇ ਦੇ ਨਾਲ ਕਹਿਰ ਪ੍ਰਭਾ ਰਹੀ ਹੈ। ਇਸ ਵਕਤ ਦੀ ਤਸਵੀਰ ਤੁਸੀਂ ਜੋ ਵੇਖ ਸਕਦੇ ਹੋ, ਰਾਮਪੁਰ ਗੋਰਾ ਪਿੰਡ Sultanpurlodhi ਦਾ, ਜਿੱਥੇ ਇਸ ਵਕਤ ਹੜ੍ਹਾਂ ਵਰਗੇ ਹਾਲਾਤ ਨਹੀਂ ਬਲਕਿ ਹੜ੍ਹ ਹੀ ਆਏ ਹੋਏ ਨੇ। ਇਹ ਉਹ ਕਿਸਾਨ ਦੀ ਜੂਨ ਹੈ। ਇਸ ਵਕਤ ਜੋ ਮੈਂ ਤਸਵੀਰ ਤੁਹਾਡੇ ਨਾਲ ਸਾਂਝੀ ਕਰਦਾ ਪਿਆ, ਮੈਂ ਫੇਰ ਤੁਹਾਨੂੰ ਦੁਬਾਰਾ ਦੱਸ ਦਿਆਂ ਕਿ Sultanpurlodhi ਦੇ ਨਾਲ ਲੱਗਦੇ ਬਾਊਪੁਰ, ਬਾਊਪੁਰ ਜਦੀਦ, ਬਾਊਪੁਰ ਕਦੀਮ, ਇਸ ਤੋਂ ਇਲਾਵਾ ਕਈ ਐਸੇ ਪਿੰਡ ਨੇ ਜਿਨ੍ਹਾਂ ਦੀ ਲਗਭਗ ਸੋਲਾਂ ਦੇ ਕਰੀਬ ਜਿਹੜੀ ਹੈ ਕਿ ਉਹ ਸੰਖਿਆ ਦੱਸੀ ਜਾਂਦੀ ਹੈ। ਪਰ ਆ ਜੋ ਤਸਵੀਰ ਹੈ ਆਪਣੇ ਆਪ ਦੇ ਵਿੱਚ ਹੀ ਬਹੁਤ ਕੁਝ ਬਿਆਨ ਕਰ ਦੇਗੀ ਮੌਜੂਦਾ ਸਮੇਂ ਦੇ ਵਿੱਚ punjab ਦੇ ਵਿੱਚ ਜੋ ਹਾਲਾਤ ਨੇ, ਖਾਸ ਕਰਕੇ ਉਹ Sultanpurlodhi ਦੇ ਆਸ-ਪਾਸ ਦੇ ਏਰੀਆ ਦੇ ਵਿੱਚ। ਅਸੀਂ ਗਰਾਊਂਡ ਜ਼ੀਰੋ ਤੇ ਇਸ ਵਕਤ ਪਹੁੰਚੇ ਹੋਏ ਹਾਂ। ਪਾਣੀ ਜਿਹੜਾ ਹੈ ਕਿ ਰਾਮਪੁਰ ਗੌਰਾ ਪਿੰਡ ਦੇ ਵਿੱਚ ਪੰਦਰਾਂ ਫੁੱਟ ਪਾਣੀ ਜਿਹੜਾ ਹੈ ਕਿ ਉਹ ਜ਼ਰੂਰ ਹੈਗਾ ਏ, ਪਰ ਹੁਣ ਜਿਹੜਾ ਪਿਛਲੇ ਪੰਦਰਾਂ ਤੋਂ ਵੀਹ ਮਿੰਟ ਤੋਂ ਬਹੁਤ ਤੇਜ਼ ਜਿਹੜਾ ਕਿ ਉਹ ਇੱਥੇ ਬਾਰਿਸ਼ ਹੁੰਦੀ ਪਈ ਹੈ, ਪਾਣੀ ਦਾ ਪੱਧਰ ਲਗਾਤਾਰ ਵੱਧਦਾ ਪਿਆ ਹੈ। ਇਹ ਜੋ ਕਿਸਾਨ ਤੁਸੀਂ ਦੇਖ ਪਾ ਰਹੇ ਹੋ ਕਿ ਇਸ ਤੋਂ ਪਹਿਲਾਂ ਜਿਹੜਾ ਕਿ ਇਸ ਬੇੜੇ ਦੇ ਉੱਤੇ ਆਪਣੇ ਡੰਗਰ ਵੱਛੇ, ਹੋਰ ਜਿਹੜੇ ਇਹਨਾਂ ਦੇ ਘਰਾਂ ਦੇ ਮੈਂਬਰ ਨੇ, ਉਹਨਾਂ ਨੂੰ ਇੱਥੋਂ ਲੈ ਕੇ ਇਹ ਜਾ ਚੁੱਕੇ ਹਨ। ਪਰ ਹੁਣ ਜਿਹੜਾ ਹੈ ਕਿ ਉਹ ਆਪਣੇ ਜਿਹੜੇ ਖੇਤੀਬਾੜੀ ਦੇ ਸੰਦ ਨੇ ਉਹਨਾਂ ਨੂੰ ਵੀ ਇੱਥੋਂ ਲੈ ਕੇ ਜਾਇਆ ਜਾ ਰਿਹਾ। ਟਰੈਕਟਰ ਟਰਾਲੀਆਂ ਨੂੰ ਜਿਹੜਾ ਕਿ ਇਸੇ ਥਾਂ ਦੇ ਉੱਤੋਂ ਜਿਹੜਾ ਕਿ ਇਹਨਾਂ ਵੱਲੋਂ ਰੈਸਕਿਊ ਕੀਤਾ ਗਿਆ ਵੈ ਤੇ ਲੈ ਕੇ ਜਾਇਆ ਗਿਆ। ਬਾਊਪੁਰ ਜਿਹੜਾ ਫਲਾਈਓਵਰ ਹੈ, ਜਿੱਥੋਂ ਅਸੀਂ ਤੁਹਾਨੂੰ ਅਕਸਰ ਆਪਣੀ ਰਿਪੋਰਟ ਦਿਖਾਉਂਦੇ ਆ ਜਾਂ ਜਿੱਥੇ ਹੋਰ ਵੀ ਐਡਮਿਨਿਸਟ੍ਰੇਸ਼ਨ ਦੇ ਆਫੀਸਰ ਵਗੈਰਾ ਉੱਥੇ ਮੌਜੂਦ ਹੁੰਦੇ ਨੇ, ਉਸ ਥਾਂ ਤੋਂ ਇਹ ਘੱਟੋ ਘੱਟ ਜਿਹੜੀ ਜਗ੍ਹਾ ਪੰਜ ਕਿਲੋਮੀਟਰ ਅੰਦਰ ਹੈ ਤੇ ਜਿਹਨੂੰ ਨਾਲ ਇਹ ਕਿਹਾ ਵੀ ਜਾਂਦਾ ਵੈ ਕਿ ਇਹ ਦਰਿਆ ਦੇ ਅੰਦਰ ਲੋਕ ਬੈਠੇ ਹੋਏ ਨੇ। ਪਰ ਉਹਨਾਂ ਦਾ ਸਿਰਫ ਇੱਕ ਤੇ ਇੱਕ ਹੀ ਜਵਾਬ ਹੈ ਕਿ ਜੇਕਰ ਅਸੀਂ ਦਰਿਆ ਦੇ ਅੰਦਰ ਬੈਠੇ ਹਾਂ ਤੇ ਸਾਡੇ ਕੋਲ ਮਾਲਕੀ ਰਜਿਸਟਰੀਆਂ ਕਿਸ ਤਰੀਕੇ ਦੇ ਨਾਲ ਨੇ? ਅਸੀਂ ਵੋਟ ਹਰ ਸਾਲ ਪਾਉਂਦੇ ਹਾਂ, ਹੋਰ ਜਿਹੜੇ ਕਈ ਟਿਊਬਵੈੱਲ ਨੇ, ਕਨੈਕਸ਼ਨ ਨੇ, ਸਾਰਾ ਕੁਝ ਸਾਡੇ ਕੋਲ ਹੈ, ਕਿ ਅਸੀਂ ਕੇਵਲ ਤੇ ਕੇਵਲ ਰੁੜਨ ਤੇ ਹੀ ਬੈਠੇ ਹਾਂ? ਪਰ ਮੈਂ ਤੁਹਾਨੂੰ ਇੱਕ ਨਾਲ ਦੀ ਵੀ ਇੱਕ ਰਿਪੋਰਟ ਦਿਖਾਵਾਂਗਾ ਕਿ ਅਸੀਂ ਅੱਜ ਖਾਲਸਾ ਏਡ ਦੀ ਟੀਮ ਦੇ ਨਾਲ ਅਸੀਂ ਇਸ ਥਾਂ ਦੇ ਉੱਤੇ ਪਹੁੰਚੇ ਹਾਂ। ਤੁਸੀਂ ਮੇਰੇ ਆਲੇ ਦੁਆਲੇ ਜਿੰਨੀ ਤੁਸੀਂ ਇਸ ਵਕਤ ਇਧਰੋਂ ਮੈਂ ਤੁਹਾਨੂੰ ਜਗ੍ਹਾ ਦਿਖਾਉਣ ਦੀ ਕੋਸ਼ਿਸ਼ ਕਰਾਂਗਾ, ਕਿਉਂਕਿ ਇੱਥੇ ਵੀ ਜਿਹੜਾ ਕਿ ਘਰਾਂ ਦੇ ਬਾਹਰ ਜਿੰਨੇ ਵਿਹੜੇ ਸੀਗੇ ਉਹ ਸਾਰੇ ਪਾਣੀ ਦੇ ਵਿੱਚ ਵਹੇ ਨੇ। ਆਹ ਦੂਰ ਤੱਕ ਜਿੱਥੇ ਤੁਹਾਨੂੰ ਇਸ ਵਕਤ ਨਿਗਾਹ ਤੁਹਾਡੀ ਜਾ ਰਹੀ ਹੈ, ਇਹ ਕੇਵਲ ਇੱਥੇ ਪਾਣੀ ਹੀ ਪਾਣੀ ਤੁਹਾਨੂੰ ਦਿਸੇਗਾ। ਮੈਂ ਫੇਰ ਤੁਹਾਨੂੰ ਦੱਸ ਦਿਆਂ, Sultanpurlodhi ਦੇ ਨਾਲ ਇਹ ਰਾਮਪੁਰਾ ਗੌਰਾ ਪਿੰਡ ਹੈ, ਜੋ ਬਿਲਕੁਲ ਦਰਿਆ ਦੇ ਕੰਢੇ ਦੇ ਉੱਤੇ, ਜਿਨ੍ਹਾਂ ਨੂੰ ਅਕਸਰ ਦੇ ਵਿੱਚ ਡੇਰੇ ਵੀ ਕਿਹਾ ਜਾਂਦਾ ਵਾ, ਇਹ ਡੇਰੇ ਦੇ ਨਾਲ ਦੀ ਜ਼ਮੀਨ ਹੈ ਜਿੱਥੇ ਅਸੀਂ ਗਰਾਊਂਡ ਜ਼ੀਰੋ ਤੇ ਇਸ ਵਕਤ ਪਹੁੰਚੇ ਹੋਏ ਹਾਂ। ਲਗਾਤਾਰ ਜਿਹੜਾ ਹੈ ਕਿ ਇੱਥੇ ਅਸੀਂ ਰਿਪੋਰਟ ਕਰਦੇ ਪਏ ਹਾਂ, ਪਰ ਜੋ ਇੱਥੇ ਦੇ ਹਾਲਾਤ ਹੈ, ਜੋ ਇੱਥੇ ਲੋਕਾਂ ਦਾ ਜਨਜੀਵਨ ਹੈ, ਜਿਸ ਤਰੀਕੇ ਦੇ ਨਾਲ ਇਸ ਵਕਤ ਉਹ ਰਹਿ ਰਹੇ ਨੇ, ਬੇਹੱਦ ਜਿਹੜੇ ਕਿ ਉਹ ਇਸ ਵੇਲੇ ਹਾਲਾਤ ਜਿਹੜੇ ਨੇ ਕਿ ਤਰਸਯੋਗ ਨੇ। Sultanpurlodhi ਦੇ ਨਾਲ ਰਾਮਪੁਰਾ ਗੌਰਾ ਇਹ ਪਿੰਡ ਹੈ। ਦੂਰ ਤੱਕ ਜਿਹੜਾ ਕਿ ਇਹ ਹੜ੍ਹਾਂ ਦੀ ਮਾਰ, ਹੜ੍ਹਾਂ ਦਾ ਪਾਣੀ ਜਿਹੜਾ ਕਿ ਡੰਗਰ ਵੱਛਾ ਇਸੇ ਤਰੀਕੇ ਦੇ ਨਾਲ ਜਿਹੜਾ ਕਿ ਉਹ ਬਾਹਰ ਬੱਝਾ ਹੋਇਆ ਵਾ। ਕੁਝ ਕੁ ਡੰਗਰਾਂ ਨੂੰ ਜ਼ਰੂਰ ਜਿਹੜਾ ਕਿ ਉਹ ਗਾਂਹ ਦੂਸਰੀ ਥਾਂ ਤੇ ਜਿਹੜਾ ਕਿ ਲੈ ਕੇ ਜਾਇਆ ਗਿਆ ਵਾ। ਇਹ ਪੰਦਰਾਂ ਵੀਹ ਮਿੰਟ ਪਹਿਲਾਂ ਇਹ ਬੇੜਾ ਜਿਹੜਾ ਕਿ ਇੱਧਰੋਂ ਤਿਆਰ ਕਰਕੇ ਇਹ ਲੈ ਕੇ ਗਏ ਨੇ। ਲੋਕਲ ਜਿਹੜੇ ਇੱਥੋਂ ਦੇ ਪਿੰਡ ਵਾਸੀ ਨੇ, ਜਿਹੜੇ ਕਿਸਾਨ ਨੇ, ਜੋ ਇਹ ਹੜ੍ਹਾਂ ਦੀ ਮਾਰ ਝੱਲਦੇ ਪਏ ਨੇ, ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਮਦਦ ਜਿਹੜੀ ਹੈ ਕਿ ਜੋ ਸਰਕਾਰੀ ਪੱਧਰ ਤੇ ਇਸ ਵਕਤ ਮਿਲਦੀ ਪਈ ਹੈ, ਉਹਦਾ ਤੁਸੀਂ ਹਾਲ ਨਾ ਹੀ ਪੁੱਛੋ ਤੇ ਚੰਗਾ ਵੈ। ਹਾਲਾਂਕਿ ਜ਼ਰੂਰ Sultanpurlodhi ਕਪੂਰਥਲਾ ਐਡਮਿਨਿਸਟ੍ਰੇਸ਼ਨ ਵੱਲੋਂ ਜਿਹੜਾ ਕਿ ਨੰਬਰ ਜਾਰੀ ਕੀਤੇ ਗਏ ਨੇ ਕਿ ਅਸੀਂ ਅੱਜ ਇੱਥੇ ਪਹੁੰਚਦੇ ਪਏ ਨੇ। ਇਸ ਤੋਂ ਪਹਿਲਾਂ ਵੀ ਜਿਹੜੀਆਂ ਟੀਮਾਂ ਸਾਡੀਆਂ ਡਿਪਿਊਟ ਹੋਈਆਂ ਹੋਈਆਂ ਨੇ, ਪਰ ਸੰਤ ਬਲਬੀਰ ਸਿੰਘ ਸੀਚੇਵਾਲ ਹੋਰਾਂ ਨਾਲ ਜਦੋਂ ਮੇਰੀ ਸਵੇਰੇ ਗੱਲ ਹੁੰਦੀ ਹੈ, ਉਹਨਾਂ ਕੋਲੋਂ ਸਵਾਲ ਜਿਹੜਾ ਕਿ ਕੀਤਾ ਜਾਂਦਾ ਹੈ ਕਿ ਇਹ ਹਾਲਾਤ ਜਿਹੜੇ ਨੇ ਕਿ ਕਦੀ ਸੁਧਰ ਨਹੀਂ ਸਕਦੇ ਇਸ ਪਿੰਡਾਂ ਦੇ, ਕਿਉਂਕਿ ਦੋ ਹਜ਼ਾਰ ਤੇਈ ਦੇ ਵਿੱਚ ਵੀ ਇਸ ਪਿੰਡਾਂ ਦੇ ਵਿੱਚ ਇਸੇ ਤਰੀਕੇ ਦੇ ਨਾਲ ਮਾਰ ਪਈ ਸੀ। ਪਰ ਲਗਾਤਾਰ ਇਹ ਜੋ ਤਸਵੀਰ ਹੈ ਉਹ ਜ਼ਰੂਰ ਜਿਹੜੀ ਹੈ ਕਿ ਉਹ ਹੈਰਾਨ ਪਰੇਸ਼ਾਨ ਕਰਦੀ ਪਈ ਹੈ। ਯਕੀਨ ਜਾਣਿਓ, ਅਸੀਂ ਗਰਾਊਂਡ ਰਿਪੋਰਟ ਤੇ ਤਾਂ ਇੱਥੇ ਜ਼ਰੂਰ ਇਸ ਵਕਤ ਖੜੇ ਹੋਏ ਹਾਂ, ਪਰ ਜੋ ਇੱਥੇ ਘਰਦਿਆਂ ਦੇ ਹੌਸਲੇ ਨੇ, ਬਹੱਤਰ ਸਾਲਾ ਬਜ਼ੁਰਗ ਜਿਹੜੇ ਮੈਨੂੰ ਮਿਲੇ ਤੇ ਉਹਨਾਂ ਨੇ ਗੱਲ ਆਖੀ ਕਿ ਕਾਕਾ, ਬਹੱਤਰ ਸਾਲ ਮੇਰੀ ਉਮਰ ਹੋ ਗਈ ਹੈ, ਮੈਨੂੰ ਤਾਂ ਪਤਾ ਨਹੀਂ ਕਿੰਨੇ ਦੇਰ ਹੋ ਗਈ ਇਦਾਂ ਦੇ ਹਾਲਾਤ ਜਿਹੜੇ ਨੇ ਕਿ ਦੇਖਦੇ ਹੋਏ। ਪਰ ਮੈਂ ਇੱਕ ਗੱਲ ਜ਼ਰੂਰ ਕਵਾਂਗੀ ਕਿ ਜਿਹੜਾ ਕਿਸਾਨ ਹੈ, ਜੱਟ ਹੈ ਨਾ, ਇਹ ਸੋਕਾ ਝੱਲ ਸਕਦਾ, ਪਰ ਇਸ ਤਰੀਕੇ ਦਾ ਡੋਬਾ ਨਹੀਂ ਉਹ ਝੱਲ ਸਕਦਾ, ਕਿਉਂਕਿ ਸਾਡੀਆਂ ਫਸਲਾਂ ਜਿਹੜੀਆਂ ਨੇ ਕਿ ਨਾ ਸਾਡਾ ਕੋਈ ਝੋਨਾ, ਨਾ ਕੋਈ ਸਾਡੀ ਕਣਕ, ਕੁਝ ਵੀ ਨਹੀਂ ਲੱਗਦੀ। ਅਸੀਂ ਬਹੁਤ ਪਰੇਸ਼ਾਨ ਆ। ਪਰ ਆਹ ਜਿਹੜੀ ਫੇਰ ਤਸਵੀਰ ਮੈਂ ਤੁਹਾਨੂੰ ਆਹ ਦਿਖਾਵਾਂਗਾ ਕਿ ਕਿਸ ਤਰੀਕੇ ਦੇ ਨਾਲ ਜੱਦੋ-ਜਹਿਦ ਕਰਦੇ ਹੋਏ ਕਿਸਾਨ ਭਰਾ ਇੱਕ ਦੂਸਰੇ ਦੀ ਬਾਂਹ ਫੜਦੇ ਹੋਏ ਇਸ ਬੇੜੇ 'ਚ ਕੋਈ ਸਰਕਾਰੀ ਜਿਹੜਾ ਹੈ ਕਿ ਉਹ ਇੱਥੇ ਅਫਸਰ ਨਹੀਂ ਹੈ, ਨਾ ਕੋਈ ਇਹਨਾਂ ਦਾ ਕੋਈ ਜਿਹੜਾ ਹੈ ਕਿ ਕੋਈ ਵਾਹ ਲੈਣ ਵਾਲਾ। ਹਾਂ, ਜ਼ਰੂਰ ਖਾਲਸਾ ਏਡ ਇੱਥੇ ਪਹੁੰਚਦੀ ਪਈ ਹੈ। ਸਰਹਾਲੀ ਵਾਲੇ ਜਿਹੜੇ ਬਾਬਾ ਜੀ ਨੇ ਉਹ ਇੱਥੇ ਆਪਣੀਆਂ ਸੇਵਾ ਕਰਦੇ ਪਏ ਨੇ, ਸੇਵਾਦਾਰ ਉਹਨਾਂ ਦੇ ਇੱਥੇ ਮੌਜੂਦ ਨੇ, ਸੰਤ ਬਲਬੀਰ ਸਿੰਘ ਸੀਚੇਵਾਲ ਹੋਰਾਂ ਦੀ ਇੱਥੇ ਟੀਮ ਮੌਜੂਦ ਹੈ। ਪਰ ਅਸਲ ਦੇ ਵਿੱਚ ਜਿਨ੍ਹਾਂ ਨੂੰ ਇੱਥੇ ਹੋਣਾ ਚਾਹੀਦਾ ਉਹ ਇੱਥੇ ਤੁਹਾਨੂੰ ਦੂਰ ਦੂਰ ਤੱਕ ਨਹੀਂ ਦਿਸਣਗੇ, ਕਿਉਂਕਿ ਦਾਅਵੇ ਜਿਹੜੇ ਨੇ ਉਹ ਕੇਵਲ ਤੇ ਕੇਵਲ ਉਹ ਫਲਾਈਓਵਰ ਤੋਂ ਪਾਰ ਹੀ ਰਹਿ ਜਾਂਦੇ ਨੇ। ਇਸ ਵਕਤ ਅਸੀਂ ਵੀ ਜਿਹੜੇ ਥਾਂ ਤੋਂ ਇਧਰੋਂ ਹੋ ਕੇ ਆਏ ਹਾਂ, ਖਾਲਸਾ ਏਡ ਦੀ ਟੀਮ ਦੇ ਨਾਲ ਅਸੀਂ ਦੂਸਰੇ ਪਾਸਿਓਂ ਹੋ ਕੇ ਆਏ ਹਾਂ। ਹੁਣ ਮੈਂ ਤੁਹਾਨੂੰ ਇੱਕ ਹੋਰ ਵੀ ਤਸਵੀਰ ਦਿਖਾਉਣ ਦੀ ਜ਼ਰੂਰ ਕੋਸ਼ਿਸ਼ ਕਰਾਂਗਾ ਕਿ ਅਸਲ ਦੇ ਵਿੱਚ ਜਿਹੜਾ ਕਿ ਇੱਥੋਂ ਸਮਾਨ ਸ਼ਿਫਟ ਕਰਨ ਦਾ ਜਿਹੜਾ ਕਿ ਇਹਨਾਂ ਨੂੰ ਕਿਉਂ ਡਰ ਸਤਾਉਂਦਾ ਪਿਆ ਵਾ। ਗੁਰਵਿੰਦਰ ਸਿੰਘ ਜੋ ਇੱਥੇ ਘਰ ਦੇ ਹੀ ਜੀ ਨੇ, ਮੈਂਬਰ ਨੇ, ਉਸ ਬੇੜੇ ਤੇ ਆਪਣੇ ਟਰੈਕਟਰ ਟਰਾਲੀਆਂ ਲੈ ਕੇ ਗਏ ਨੇ, ਉਹ ਇਹ ਦੱਸਦੇ ਪਏ ਨੇ ਕਿ ਸਾਹਮਣੇ ਜਿਹੜੇ ਉਹ ਝੋਨੇ ਲੱਗੇ ਹੋਏ ਨੇ, ਤੁਹਾਨੂੰ ਦਿਖਾਈ ਦਿੰਦੇ ਹੋਣਗੇ ਤਸਵੀਰ ਦੇ ਵਿੱਚ ਕਿ ਜਿਹੜੇ ਸਾਹਮਣੇ ਉਹ ਝੋਨੇ ਲੱਗੇ ਹੋਏ ਨੇ, ਉਹਦੇ ਮਗਰਲੇ ਪਾਸੇ ਜਿਹੜਾ ਮੇਨ ਸਤਲੁਜ ਬਿਆਸ ਦਾ, ਮਾਫ ਕਰਨਾ, ਜਿਹੜਾ ਦਰਿਆ ਹੈ, ਉਹ ਕਈ ਥਾਂ ਤੋਂ ਜਿਹੜਾ ਹੈ ਕਿ ਉਹ ਟੁੱਟ ਗਿਆ ਹੋਇਆ। ਹੁਣ ਸਾਨੂੰ ਡਰ ਇਹ ਹੈ ਕਿ ਸਾਨੂੰ ਪਹਿਲਾਂ ਡਾਫ ਜਿਹੜੀ ਮਗਰਲੇ ਪਾਸਿਓਂ ਲੱਗੀ ਹੈ, ਹੁਣ ਜਿਹੜਾ ਕਿ ਸਾਹਮਣੇ ਜਦੋਂ ਉਹ ਟੁੱਟਣਾ ਵੈ, ਜਿੱਥੋਂ ਸਾਨੂੰ ਪੂਰਾ ਅੰਦਾਜ਼ਾ ਹੈ, ਇਸ ਕਰਕੇ ਪੂਰਾ ਜਿਹੜਾ ਘਰ ਸਾਡਾ ਕਿ ਉਹ ਖਰਾਬ ਹੋਏਗਾ, ਡੰਗਰ ਵੱਛਾ ਸਾਡਾ ਜਿਹੜਾ ਕਿ ਉਹ ਖਰਾਬ ਹੋਏਗਾ। ਇਸ ਕਰਕੇ ਅਸੀਂ ਜਿਹੜਾ ਕਿ ਸਮੇਂ ਰਹਿੰਦਿਆਂ ਹੋਇਆਂ ਇੱਥੋਂ ਨਿਕਲ ਕੇ ਜਾ ਰਹੇ ਹਾਂ। ਪਰ ਇਹ ਦੂਰ ਦੂਰ ਤੱਕ ਜੋ ਸਥਿਤੀਆਂ ਇਸ ਵਕਤ ਬਣਦੀਆਂ ਪਈਆਂ ਨੇ, ਜਿਸ ਤਰੀਕੇ ਦੇ ਜੋ ਹਾਲਾਤ ਨੇ, ਇਹ ਲਗਾਤਾਰ ਅਸੀਂ ਤੁਹਾਡੇ ਨਾਲ ਇੱਥੋਂ ਸਾਂਝੇ ਕਰਦੇ ਪਏ ਹਾਂ। ਹਾਲਾਂਕਿ ਐਡਮਿਨਿਸਟ੍ਰੇਸ਼ਨ ਤੱਕ ਵੀ ਇਹ ਤਸਵੀਰਾਂ ਪਹੁੰਚਾ ਰਹੇ ਹਾਂ ਕਿ ਇੱਥੇ ਹਾਲਾਤ ਕਿਸ ਤਰੀਕੇ ਦੇ ਨਾਲ ਨੇ। ਦੂਸਰੇ ਐਂਗਲ ਤੋਂ ਵੀ ਇੱਕ ਮੈਂ ਤੁਹਾਨੂੰ ਜ਼ਰੂਰ ਇੱਕ ਤਸਵੀਰ ਦਿਖਾਵਾਂਗਾ। ਘਰਾਂ ਦੇ ਵਿੱਚ ਤੁਸੀਂ ਇਹ ਵੀ ਹਾਲਾਤ ਦੇਖੋ ਕਿ ਇੱਥੇ ਮੈਨੂੰ ਪਿਛਲੇ ਦੋ ਤਿੰਨ ਦਿਨ ਹੋ ਗਏ ਨੇ ਰਿਪੋਰਟਿੰਗ ਕਰਦੇ ਕਿ ਬਹੁਤ ਸਾਰੇ ਘਰਾਂ ਦੇ ਵਿੱਚ ਇਹੋ ਜਿਹੀਆਂ ਮੁੱਲ ਜਿਹੜੀਆਂ ਨੇ ਕਿ ਉਹਨਾਂ ਨੇ ਬੇੜੀਆਂ ਆਪਣੀਆਂ ਰੱਖ ਲਿੱਤੀਆਂ ਨੇ। ਇਹ ਮੈਨੂੰ ਲੱਗਦਾ punjab ਦਾ ਕਿ ਇਹ ਦੁਨੀਆ ਦਾ ਪਹਿਲਾ ਐਸਾ ਪਿੰਡ ਹੋਏਗਾ ਜਿੱਥੇ ਕਿ ਬੇੜੀਆਂ ਨੂੰ ਲੈ ਕੇ ਵੀ ਆਪਸ ਦੇ ਵਿੱਚ ਜਿਹੜੀ ਹੈ ਕਿ ਟਸਲ ਹੋ ਜਾਂਦੀ ਹੈ, ਕਿਉਂਕਿ ਉਹਨਾਂ ਨੂੰ ਪਤਾ ਸਾਡੀ ਕਿਸੇ ਨੇ ਹੋਰ ਦਾ ਬਾਂਹ ਫੜਨੀ ਨਹੀਂ, ਸਰਕਾਰਾਂ ਨੇ ਤਾਂ ਜੋ ਕਰਨਾ ਉਹ ਕਰਨਾ ਹੀ ਹੈ, ਅਸੀਂ ਆਪਣਾ ਇੰਤਜ਼ਾਮ ਆਪ ਹੀ ਕਰੀਏ। ਹੁਣ ਆ ਜਿਹੜੀ ਮੈਂ ਤੁਹਾਨੂੰ ਤਸਵੀਰ ਦਿਖਾ ਰਿਹਾ ਵਾਂ, ਇਸ ਪਾਸੇ ਵੱਲੋਂ ਥੋੜਾ ਸਮਝਾਉਣ ਦੀ ਮੈਂ ਕੋਸ਼ਿਸ਼ ਕਰਾਂਗਾ ਕਿ ਸਾਹਮਣੇ ਜਿਹੜਾ ਤੁਹਾਨੂੰ ਇਹ ਬੰਨ ਦਿਸਦਾ ਪਿਆ ਵਾ, ਇਹ ਤੁਸੀਂ ਇੱਕ ਬੰਨ ਦੇਖਦੇ ਪਏ, ਇਹ ਆਰਜੀ ਬੰਨ ਹੈ, ਤੇ ਉਹਦੇ ਮਗਰਲੇ ਪਾਸੇ ਵੀ ਤੁਹਾਨੂੰ ਥੋੜਾ ਕਿਤੇ ਝਾਤ ਪੈਂਦੀ ਹੋਵੇ ਤੇ ਇਹ ਪਾਣੀ ਹੈ, ਤੇ ਇਹ ਜਿਹੜਾ ਹੈ ਕਿ ਮੇਨ ਬਿਆਸ ਦਰਿਆ ਹੈ। ਯਾਨੀ ਕਿ ਇਸ ਪਿੰਡ ਦੇ ਤੁਸੀਂ ਹਾਲਾਤ ਵੇਖੋ ਕਿਸ ਤਰੀਕੇ ਦੇ ਨਾਲ ਨੇ, ਦੋਵੇਂ ਪਾਸਿਓਂ ਜਿਹੜਾ ਹੈ ਕਿ ਇਹ ਉਹ ਦਰਿਆ ਦੇ ਨਾਲ ਘਿਰਿਆ ਹੋਇਆ। ਆਰਜੀ ਬੰਨ ਟੁੱਟਣ ਦਾ ਡਰ ਇਧਰੋਂ ਵੀ ਹੈ ਤੇ ਮਗਰਲੇ ਪਾਸਿਓਂ ਵੀ ਹੈ। ਪਰ ਹਾਲਾਤ ਕੀ ਨੇ, ਤਸਵੀਰ ਕੀ ਹੈ ਗਰਾਊਂਡ ਦੀ, ਆ ਜੋ ਇਸ ਵਕਤ ਮੈਂ ਤੁਹਾਨੂੰ ਦਿਖਾ ਰਿਹਾ ਲਗਾਤਾਰ ਆਪਣੇ ਕੈਮਰੇ ਦੇ ਜ਼ਰੀਏ। ਤੇ ਉਹ ਜਿਹੜੀ ਸਾਹਮਣੇ ਤਸਵੀਰ ਇੱਕ ਜਾਂਦੀ ਪਈ ਹੈ ਕਿ ਇਸੇ ਘਰ ਦੇ ਵਿੱਚ ਜਿੱਥੇ ਮੈਂ ਮੌਜੂਦ ਹਾਂ, ਉਹਦੇ ਜਿਹੜੇ ਸੱਜਣ ਨੇ ਜਾਂ ਜਿਹੜੇ ਪਰਿਵਾਰਕ ਮੈਂਬਰ ਨੇ, ਕਿਸਾਨ ਭਰਾ ਨੇ, ਉਹ ਜਿਹੜੇ ਨੇ ਕਿ ਲੈ ਕੇ ਦੂਸਰੇ ਪਾਸੇ ਉਹ ਜਾਂਦੇ ਪਏ ਨੇ, ਕਿਉਂਕਿ ਜੱਟ ਵਾਸਤੇ, ਕਿਸਾਨ ਵਾਸਤੇ ਜਿਹੜਾ ਹੈ ਕਿ ਸਭ ਤੋਂ ਅਹਿਮ ਜਿਹੜੀ ਉਹਦੇ ਖੇਤੀਬਾੜੀ ਦੇ ਜਿਹੜੇ ਸੰਦ ਨੇ, ਹੁਣ ਉਹਨਾਂ ਨੂੰ ਬਚਾਇਆ ਜਾ ਰਿਹਾ ਵੈ। ਪਰ ਇਸ ਪਿੰਡਾਂ ਦੇ ਘੱਟੋ ਘੱਟ ਜਿਹੜੀ ਹੈ ਕਿ ਪੰਜ ਤੋਂ ਸੱਤ ਦਸ ਹਜ਼ਾਰ ਜਿਹੜੀ ਏਕੜ ਜ਼ਮੀਨ ਦੇ ਜਿਹੜੇ ਮਾਲਕ ਨੇ, ਉਹਨਾਂ ਦਾ ਦੁੱਖ ਬਹੁਤ ਵੱਡਾ ਹੈ। ਕਹਿੰਦੇ ਦੋ ਹਜ਼ਾਰ ਤੇਈ ਦਾ ਤਾਂ ਹਾਲੇ ਸਾਡੇ ਜਿਹੜੇ ਹੜ੍ਹ ਆਏ ਸੀ ਉਹਦੇ ਨਾਲ ਕੋਈ ਜਿਹੜਾ ਕਿ ਲੱਕ ਤਾਂ ਸਿੱਧਾ ਕੀ ਹੋਣਾ ਸੀਗਾ, ਕਿ ਇਸ ਵਾਰ ਉਮੀਦ ਸੀਗੀ ਚਲੋ ਫਸਲ ਚੰਗੀ ਹੋ ਜਾਏਗੀ, ਸਾਡਾ ਕੁਝ ਬਣ ਜਾਏਗਾ, ਪਰ ਸਾਨੂੰ ਨਹੀਂ ਪਤਾ ਸੀ ਕੁਦਰਤ ਦੀ ਮਾਰ, ਕੁਦਰਤ ਸਾਡੇ ਨਾਲ ਇਸ ਤਰੀਕੇ ਦੇ ਨਾਲ ਜਿਹੜੀ ਹੈ ਕਿ ਰੁੱਸੀ ਹੋਈ ਹੈ ਕਿ ਸਾਨੂੰ ਫੇਰ ਜਿਹੜੀ ਹੜ੍ਹਾਂ ਦੀ ਮਾਰ ਜਿਹੜੀ ਝੱਲਣੀ ਪਏਗੀ। ਪਰ ਹੈਰਾਨਗੀ ਇੱਥੇ ਇਹ ਵੀ ਆ ਜਾਂਦੀ ਹੈ ਕਿ ਇੱਕ ਪੱਖੋਂ ਕੀ ਗਰਦੌਰੀ ਨੂੰ ਲੈ ਕੇ ਕਿਸੇ ਵੀ ਤਰੀਕੇ ਨਾਲ ਲੈ ਕੇ ਕੋਈ ਹਾਲੇ ਤੱਕ ਜਿਹੜੇ ਨੇ ਕਿ ਉਹ ਐਲਾਨ ਨਹੀਂ ਕੀਤੇ ਗਏ। ਟੀਮਾਂ ਜ਼ਰੂਰ ਇੱਥੇ ਭੇਜਣ ਦੀਆਂ ਗੱਲ ਆਖੀਆਂ ਗਈਆਂ ਨੇ, ਪਰ ਇਸ ਪਿੰਡਾਂ ਦੇ ਲੋਕਾਂ ਦਾ ਕਹਿਣਾ ਹੈ ਨਹੀਂ ਮੁਆਵਜ਼ਾ ਚਾਹੀਦਾ, ਕਿਸੇ ਵੀ ਤਰੀਕੇ ਦੇ ਨਾਲ ਕੋਈ ਮਦਦ ਨਹੀਂ ਚਾਹੀਦੀ, ਅਸੀਂ ਕੋਈ ਨਹੀਂ ਡਿੱਗ ਪਏ ਹਾਂ, ਦੁਬਾਰਾ ਫਿਰ ਖੜੇ ਹੋ ਲਾਂਗੇ, ਸਾਨੂੰ ਜਿਹੜਾ ਹੈ ਕਿ ਉਹ ਇੱਕ ਪੱਕਾ ਪ੍ਰਬੰਧ ਚਾਹੀਦਾ ਵੈ। ਵੇਖਣਾ ਹੋਏਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਸਥਿਤੀ ਬਣੇਗੀ, ਕੀ ਤਸਵੀਰ ਬਣੇਗੀ, ਇਹ ਤਾਂ ਹੁਣ ਸਮਾਂ ਹੀ ਦੱਸੇਗਾ। ਪਰ ਹੁਣ ਦੇ ਜੋ ਹਾਲਾਤ ਨੇ, ਇਹ ਮੈਂ ਤੁਹਾਨੂੰ ਤਸਵੀਰ Sultanpurlodhi ਦੇ ਜਿਹੜੇ ਹੈ ਕਿ ਉਹ ਪਿੰਡਾਂ ਦੀ ਦਿਖਾਈ ਹੈ। Prabhmeet Singh, P T C news, Sultanpurlodhi. ਧੰਨਵਾਦ।